ਤੁਸੀਂ ਰੁਕੋ ਇੱਕ ਮਿੰਟ, ਮੈਂ ਹੈਪੀ ਨਾਲ ਗੱਲ ਕਰ ਲਾਂ।
ਮੰਮੀ, ਇਹ ਤਾਂ ਨਵਾਂ ਹੀ ਸਿਆਪਾ ਛਿੜ ਗਿਆ ਨਾ, ਇਹਨੂੰ ਕਿਹਨੇ ਦੱਸਤਾ?
ਨਹੀਂ, ਮੈਨੂੰ ਤਾਂ ਉਸੇ ਮੁੰਡੇ ਤੇ ਸ਼ੱਕ ਹੈ ਜਿਹੜਾ ਆਪਣੇ ਹੁੰਦੇ ਆਇਆ ਸੀ, ਕਿਤੇ ਉਹਨੇ ਨਾ ਫੋਨ ਫੋਨ ਕਰਤਾ ਹੋਵੇ।
ਹੋਰ ਮੰਮੀ, ਦੱਸ ਉਹਨੇ ਵੀ ਉਸੇ ਟਾਈਮ ਹੀ ਆਉਣਾ ਸੀ।
ਲੈ ਆ ਪੈ ਲੰਮਿਆਂ ਤਾਣੀ। ਬੇ ਮੁੰਡਿਆ, ਉੱਠ।
ਭੂਆ ਜੀ, ਤੁਸੀਂ ਅਚਾਨਕ? ਆਜੋ, ਬਹਿ ਜਾਓ। ਹੋਰ ਦੱਸੋ, ਸਭ ਠੀਕ ਠਾਕ ਹੈ?
ਬੇ ਠੀਕ ਕਿੱਥੇ ਐ, ਤਾਂ ਹੀ ਤਾਂ ਮੈਂ ਤੇਰੇ ਕੋਲੇ ਆਈਆਂ ਨਾ। ਤੂੰ ਇੱਥੇ ਪਿਆ ਰਹਿਣਾ ਹੈ, ਤੂੰ ਮਾੜੀ ਮੋਟੀ ਘਰ ਦੀ ਖਬਰਸਾਰ ਰੱਖਿਆ ਕਰ।
ਪਰ ਭੂਆ ਜੀ, ਕੀ ਹੋ ਗਿਆ? ਕੀ ਖਬਰਸਾਰ ਰੱਖਾਂ ਘਰ ਦੀ? ਨਾਲੇ ਆ ਥੋੜੇ ਦਿਨ ਪਹਿਲਾਂ ਤਾਂ ਮੈਂ ਜਾ ਕੇ ਆਇਆ ਤੇ ਸਾਫ਼ ਸਫਾਈ ਵੀ ਮੈਂ ਕਰਕੇ ਆਇਆ ਉੱਥੇ, ਹੁਣ ਫਿਰ ਕਿਹੜੀ ਖਬਰ ਰੱਖਾਂ?
ਬੇ ਤੈਨੂੰ ਕਿਸੇ ਗੱਲ ਦਾ ਪਤਾ ਲੱਗਿਆ? ਇਹ ਦੋਨੇ ਜਾਣੀਆਂ ਤੇਰਾ ਘਰ ਵੇਚਣ ਨੂੰ ਫਿਰਦੀਆਂ ਨੇ।
ਹੈਂ?